ਕਿਆ ਐਫ ਆਈ ਆਰ ਹੋ ਗਈ ਤੇ ਮਾਫੀ ਹੋ ਜਾਣੀ ਚਾਹੀਦੀ ਜਾਂ ਉਹ ਮਾਫੀ ਵੀ ਮੰਗ ਰਹੇ ਨੇ? ਸੋ ਸਿੰਪਲੀ ਕਿ ਇਹ ਮਾਫੀ, ਇਹ ਗੱਲ ਖਾਲੀ ਇਹਨਾਂ ਦੀ ਵੜਿੰਗ ਸਾਹਿਬ ਦੀ ਨਹੀਂ ਹੈ, ਅਮਰਿੰਦਰ ਜੀ ਦੀ, ਇਹ ਗੱਲ ਸੋਚ ਦੀ ਹੈ।
ਮੇਰੇ ਪਿਤਾ ਸਮਾਨ ਸਨ ਸਰਦਾਰ Buta Singh ਜੀ ਔਰ ਤਮਾਮ ਸਾਰੇ ਵੱਡੇ ਸਾਡੇ ਲੀਡਰ ਸਾਹਿਬਾਨ।
ਇਹ ਗੱਲ ਉਹ ਆ ਕਿ ਜਿੱਦਾਂ ਹੋ ਗਿਆ ਕਿਸੇ ਨੂੰ ਕਤਲ ਕਰਨ ਦੀ ਆਦਤ ਹੈ ਨਾ, ਜਾਂ ਕਿਸੇ ਨੂੰ ਕੁਝ ਵੀ ਕਰਨ ਦੀ ਇਹੋ ਜਿਹਾ ਅਨਕਨਸਟੀਟਿਊਸ਼ਨਲ ਕੰਮ ਹੈ ਜੋ ਹੋਇਆ, ਆਦਤ ਹੈ, ਉਹ ਬਾਰ-ਬਾਰ ਕਰੀ ਜਾਊਗਾ, ਬਾਰ-ਬਾਰ ਮਾਫੀ ਮੰਗੀ ਜਾਊਗਾ ਤੇ ਹੋ ਜਾਊਗਾ। ਉਹ ਵਿਚਾਰਧਾਰਾ ਹੈ ਜੋ ਦਿਮਾਗ ਦੇ ਅੰਦਰ ਵੜੀ ਹੋਈ ਹੈ।
ਇੱਕ Buta Singh ਹੁੰਦਾ ਸੀ ਮਜਬੀ ਸਿੰਘ, ਪੱਠੇ ਪਾਉਂਦਾ ਸੀ ਪੱਠੇ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਅਮਰਿੰਦਰ ਸਿੰਘ Raja Warring ਹੋਰਾਂ ਦੇ ਦਿਮਾਗ ਦੇ ਅੰਦਰ ਅਮੂਮਨ ਇਦਾਂ ਦੀਆਂ ਚੀਜ਼ਾਂ ਚੱਲਦੀਆਂ ਨੇ, ਜੋ ਸੋਚਦੇ ਆ ਉਹ ਜੋ ਸੋਚਦੇ ਆ ਉਹ ਸ਼ਬਦਾਂ ਦੇ ਰਾਹੀਂ ਜ਼ੁਬਾਨ ਚੋਂ ਬਾਹਰ ਆ ਗਿਆ।
It is a pattern, ਬਿਲਕੁਲ ਚਲਦੀਆਂ ਹੋਣੀਆਂ। It is, ਮੈਂ ਬਾਰ-ਬਾਰ ਕਹਿੰਦੀ ਹਾਂ, ਖਾਲੀ ਅਮਰਿੰਦਰ ਨਹੀਂ, ਇਹ ਹਰ ਇੱਕ ਦੀ ਸੋਚ ਦੀ ਗੱਲ ਹੈ ਔਰ ਜੋ ਉਹਨਾਂ ਨੇ ਕੀਤਾ ਉਹਨਾਂ ਦੇ ਦਿਮਾਗ ਦੇ ਅੰਦਰ ਤੇ ਹੰਡਰਡ ਪਰਸੈਂਟ ਚੱਲਦੀਆਂ ਹੋਣੀਆਂ।
ਕਾਲਾ ਰੰਗ ਹੁੰਦਾ ਸੀ ਜਮਾ ਕਾਲਾ।
ਤੁਹਾਡੀ ਆਏ ਦਿਨ ਇਹ ਸੋਚ ਹੋਣੀ ਕਿ ਦੂਜਿਆਂ ਦੇ ਬਾਰੇ ਇਹ ਤਾਂ ਇਦਾਂ ਹੀ ਹੈਗੇ, ਇਹਨਾਂ ਦੇ ਪੱਲੇ ਕੀ ਹੈ, ਉਹ ਕਾਲਾ ਜਿਹਾ, ਉਹ ਇਹ ਜਿਹਾ ਮਾੜੇ ਜਿਹੇ ਕੱਪੜੇ ਪਾਇਆ, ਉਹ ਇਦਾਂ ਚੂੜਾ ਆ ਗਿਆ, ਚਮਾਰ ਆ ਗਿਆ। ਹਰ ਟਾਈਮ ਤੁਹਾਡੀ ਇਹੀ ਸੋਚ ਹੈ ਕਮਿਊਨਿਟੀ ਦੇ ਬਾਰੇ। ਸੋ ਇਹ ਲੈਸਨ ਇੱਕ ਬਹੁਤ ਵੱਡਾ ਸੋਸਾਇਟੀ 'ਚ ਮੈਸੇਜ ਆਊਗਾ ਨਾ, you can't take people from poor ਗਰੀਬ ਦਲਿਤ community to take for granted.
ਉਹ ਕਹਿੰਦੇ ਕਿ Congress ਬੇਸਿਕਲੀ ਸੈਕੂਲਰ ਹੈ, ਜੋ ਸਾਹਮਣੇ ਬੈਠੇ ਲੋਕ ਹੈ ਉਹਨਾਂ ਨੂੰ ਬੇਸਿਕਲੀ ਇਹ ਸਮਝਾਉਣਾ ਚਾਹੁੰਦੇ ਆ ਅਮਰਿੰਦਰ ਸਿੰਘ Raja Warring.
Congress is very secular as far as this statement is concerned. Congress ਇੰਨੀ ਕੁ ਸੈਕੂਲਰ ਹੈ ਕਿ ਟੈਲ ਹਿਮ ਇਹ ਸੇਮ ਸ਼ਬਦ ਆਪਣੇ ਪਰਿਵਾਰ ਬਾਰੇ ਵਰਤੋ ਔਰ ਇਹ ਗੱਲ ਕਹੋ ਮੀਡੀਆ 'ਚ ਖੜ ਕੇ ਕਿ ਮੈਂ ਮੇਰੇ ਪਰਿਵਾਰ ਦੇ ਵਿੱਚ ਕੋਈ ਟੈਲੈਂਟ ਨਹੀਂ ਸੀਗਾ, ਮੇਰੇ ਪਰਿਵਾਰ ਦੇ ਵਿੱਚ ਕੋਈ ਮੈਰਿਟ ਪੋਟੈਂਸ਼ੀਅਲ ਨਹੀਂ ਸੀਗਾ, ਪਰ ਦੇਖੋ ਮੈਂ ਮਲਾਈ ਖਾ ਰਿਹਾ ਸੀਗਾ ਐਮਪੀ ਦੀ ਤੇ ਉਹ ਮਲਾਈ ਮੈਂ ਸੋਚਿਆ ਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਸ਼ੇਅਰ ਕਰਾਂ, ਇਸ ਕਰਕੇ ਮੈਂ ਆਪਣੇ ਪਰਿਵਾਰ ਤੋਂ ਹੀ ਐਮਐਲਏ ਦਾ ਕੈਂਡੀਡੇਟ ਖੜਾ ਕੀਤਾ। ਤੁਹਾਡੀ ਸੋਚ ਕਿ ਬੂਟਾ ਸਰਦਾਰ Buta Singh ਜੀ ਦੇ ਅੰਦਰ ਟੈਲੈਂਟ ਨਹੀਂ ਸੀਗਾ, Buta Singh, ਉਹਨੇ ਸਰਦਾਰ ਨਹੀਂ ਕਿਹਾ, ਸਰਦਾਰ ਕਹਿੰਦਾ ਤੇ ਗੱਲ ਹੀ ਮੁੱਕ ਜਾਂਦੀ ਸੀਗੀ ਨਾ। Buta Singh ਦੇ ਅੰਦਰ ਟੈਲੈਂਟ ਨਹੀਂ ਸੀਗਾ, Buta Singh ਕਾਲਾ ਸੀਗਾ, ਪੱਠੇ ਪਾਉਂਦਾ ਸੀਗਾ, ਬਾਲਮੀਕੀ ਮਜ਼ਹਬੀ ਸਮਾਜ ਤੋਂ ਸੀਗਾ, ਪਰ Congress ਕਿੱਡੀ ਵੱਡੀ ਦੇਣ ਸੀਗੀ Congress ਦੀ ਕਿ ਉਹਨੇ ਉਹਨੂੰ ਚੁੱਕ ਕੇ ਸਭ ਤੋਂ ਵੱਡਾ ਗ੍ਰਹਿ ਮੰਤਰੀ ਬਣਾਇਆ, ਜਿੱਥੇ ਅੱਜ ਅਮਿਤ ਸ਼ਾਹ ਬੈਠੇ। What do you mean by that? ਹੈ ਸ਼ਰਮ ਆਉਣੀ ਚਾਹੀਦੀ।
ਇੱਕ Buta Singh ਹੁੰਦਾ ਸੀ ਮਜਬੀ ਸਿੰਘ, ਪੱਠੇ ਪਾਉਂਦਾ ਸੀ ਪੱਠੇ।
ਆਪਾਂ Buta Singh ਜੀ ਨੂੰ ਹੀ ਲੈ ਲਓ, ਗ੍ਰਹਿ ਮੰਤਰੀ ਹੋਣਾ ਇੱਕ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਹੁਦਾ ਹੈਗਾ। ਫਿਰ ਹੁਣ ਵੀ ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਤਰਸ ਆਧਾਰਿਤ ਚੀਜ਼ਾਂ ਚੱਲਦੀਆਂ ਤਾਂ ਖਤਮ ਹੋਣੀਆਂ ਚਾਹੀਦੀਆਂ ਸੀ,
ਕਹਿਣ ਦੀ ਗੱਲ ਆ, ਤਰਸ ਦੇ ਆਧਾਰ ਤੇ ਤੇ ਉਹਨਾਂ ਨੇ ਇਹ ਗੱਲ ਕਹੀ। ਇੱਕ ਕਿਸਮ ਦੇ ਜੋ ਉੱਥੇ ਬੈਠੇ ਸੁਣ ਰਹੇ ਸੀ ਨਾ ਵੜਿੰਗ ਸਾਹਿਬ ਨੂੰ, ਉਹ ਸਾਰੇ ਗਰੀਬ ਦਲਿਤ ਸਮਾਜ ਦੇ ਬੰਦੇ ਸੀਗੇ, ਉਹਨਾਂ ਨੇ ਤਰਸ ਕੀਤਾ।
ਉਹਨਾਂ ਤੇ ਤਰਸ ਕੀਤਾ ਜਾ ਰਿਹਾ ਸੀ।
ਬੇਸਿਕਲੀ ਉਹਨਾਂ ਨੂੰ ਇਹ ਦੱਸਤਾ ਕਿ ਤੁਸੀਂ ਕਾਲੇ ਕਚੈਲੇ ਹੋ, ਤੁਸੀਂ ਤਾਂ ਇਹ ਝਾੜੂ ਮਾਰਨ ਵਾਲੇ ਹੋ, ਤੁਹਾਡੇ ਅੰਦਰ ਟੈਲੈਂਟ ਕੋਈ ਹੈਗਾ ਨਹੀਂ, ਲੇਕਿਨ ਸੁਪਨੇ ਦੇਖੋ Congress ਪੂਰੇ ਕਰੂਗੀ।
ਇੱਕ Buta Singh ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ।
ਹਾਲਾਂਕਿ ਇਹਦੇ ਵਿੱਚੋਂ ਇੱਕ ਗੱਲ ਇਹ ਵੀ ਸੋਚਣ ਵਾਲੀ ਹੈ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਅਮਰਿੰਦਰ ਸਿੰਘ Raja Warring ਨੂੰ ਡਿਫੈਂਡ ਨਹੀਂ ਕੀਤਾ। ਉਹਨਾਂ ਨੇ ਇੱਕ ਦੂਜੇ ਸ਼ਬਦਾਂ ਦੇ ਵਿੱਚ ਇਹ ਗੱਲ ਜ਼ਰੂਰ ਕਹਿਤੀ ਕਿ ਠੀਕ ਹੈ, ਜਿਹੜਾ ਬੰਦਾ ਮੁਆਫੀ ਮੰਗ ਲੇ ਉਹਨੂੰ ਮੁਆਫ ਕਰ ਦੇਣਾ ਚਾਹੀਦਾ, ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਮਰਿੰਦਰ ਸਿੰਘ Raja Warring ਨੇ ਜੋ ਬੋਲਿਆ ਉਹ ਗਲਤ ਹੈ।
That both statements, let me let me
ਮਤਲਬ ਇੱਕ ਹਾਂ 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 ਦੋਨਾਂ ਦੇ ਵਿੱਚ ਦੋਨਾਂ ਦੇ ਵਿੱਚ ਫਰਕ ਹੈ, ਪਰ ਉਸੇ ਪਾਰਟੀ ਦੇ ਵਿੱਚ ਬੈਠੇ ਹੋਏ ਕੁਝ ਲੀਡਰ ਡਿਫੈਂਡ ਵੀ ਕਰ ਰਹੇ ਆ ਕਿ ਨਹੀਂ, ਅਸੀਂ ਵੀ ਇਸੇ ਕਮਿਊਨਿਟੀ ਤੋਂ ਆਉਂਦੇ ਹਾਂ, ਸਾਨੂੰ ਕੋਈ ਤਕਲੀਫ ਨਹੀਂ ਹੈ ਇਸ ਤਰ੍ਹਾਂ।
ਇਹ ਦੋ ਸਟੇਟਮੈਂਟਸ ਨੇ। ਸਿੰਸ ਜਦ ਤੁਸੀਂ ਕਿਸੇ ਪਾਰਟੀ ਦਾ ਹਿੱਸਾ ਹੁੰਦੇ ਹੋ, it is very hard to take stand.
ਹੂੰ ਔਖਾ ਹੋ ਜਾਂਦਾ।
Independent ਬੰਦਾ ਔਖਾ ਹੋ ਜਾਂਦਾ ਯਾ because there is a pressure ਨਾ, ਚੋਣ ਆ ਗਈ ਸਿਰ ਤੇ, ਸਤਾਈ ਕੱਲ ਆ ਗਿਆ ਸਤਾਈ, ਸੋ ਪ੍ਰੈਸ਼ਰ ਆ, ਸੋ ਉਹਦੇ ਪ੍ਰੈਸ਼ਰ ਦੇ ਵਿੱਚ ਤੁਸੀਂ ਆਣਾ। ਬਟ I don't know ਕਿ ਉਹਨਾਂ ਦੀ ਪਾਰਟੀ ਦੇ ਲੀਡਰ ਕੀ ਕਹਿ ਰਹੇ ਨੇ। ਉਹਨਾਂ ਨੂੰ ਲੱਗਦਾ ਹੈ ਜੇ ਇਹੋ ਜਿਹੀ ਸਟੇਟਮੈਂਟ ਦੇ ਕੇ ਉਹ ਅੱਗੇ ਜਿੱਤ ਜਾਣਗੇ, ਹੁਣ ਇਹੀ ਸਮਾਜ ਉਹਨਾਂ ਨੂੰ ਵੋਟਾਂ ਕਰੂਗਾ। ਆਓ ਆਓ ਸਮਾਜ 'ਚ ਫਿਰ ਬੈਠੇ ਹਾਂ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਅਮਰਿੰਦਰ ਸਿੰਘ Raja Warring ਹੋਰਾਂ ਦੇ ਵੱਲੋਂ ਤਰਨਤਾਰਨ ਦੇ ਵਿੱਚ ਜਦੋਂ ਉਹ ਆਪਣਾ ਚੋਣ ਪ੍ਰਚਾਰ ਕਰ ਰਹੇ ਸੀ, ਜਿਸ ਤਰ੍ਹਾਂ ਦੀ ਸ਼ਬਦਾਵਲੀ ਉਹਨਾਂ ਦੇ ਵੱਲੋਂ ਸਰਦਾਰ Buta Singh, ਜੋ ਸਾਬਕਾ ਗ੍ਰਹਿ ਮੰਤਰੀ ਰਹੇ ਨੇ, ਵੱਡੇ ਲੀਡਰ ਰਹੇ ਨੇ Congress ਦੇ, ਉਹਨਾਂ ਦੀ ਬਾਬਤ ਸਾਹਮਣੇ ਬੈਠੇ ਲੋਕ ਜਿਹੜੇ ਐਸਸੀ ਭਾਈਚਾਰੇ ਨੂੰ ਬਿਲੋਂਗ ਕਰਦੇ ਸੀ, ਉਹਨਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਜਦੋਂ ਇਹ ਬੋਲੇ ਗਏ ਤਾਂ ਜੋ ਮੂੰਹ ਚੋਂ ਸ਼ਬਦ ਨਿਕਲੇ ਉਹਨਾਂ ਦਾ ਵੱਡਾ ਵਿਰੋਧ ਛਿੜਿਆ। ਵਿਰੋਧ ਦੇ ਨਾਲ ਨਾਲ Buta Singh ਹੋਰਾਂ ਦੇ ਸਪੁੱਤਰ ਦੇ ਵੱਲੋਂ ਐਫ ਆਈ ਆਰ we launch ਕਰਵਾਈ ਗਈ ਹੈ ਔਰ ਉਹ ਕਹਿੰਦੇ ਆ ਕਿ ਲੜਾਈ ਆਖਰ ਤੱਕ ਲੜਾਂਗੇ, ਮੇਰਾ ਕੋਈ ਕੰਪਰੋਮਾਈਜ਼ ਨਹੀਂ ਹੋ ਸਕਦਾ। ਜਦੋਂ ਅਸੀਂ ਸਵਾਲ ਕੀਤਾ ਸੀ ਕਿ ਤੁਸੀਂ Congress ਦੇ ਲੀਡਰ ਸਰਦਾਰ Buta Singh ਰਹੇ ਆ, ਅਮੂਮਨ ਇਹ ਹੋ ਜਾਂਦਾ ਹੈ ਕਿ ਲੀਡਰ ਅਪਰੋਚ ਕਰਦੇ ਆ ਤੇ ਉੱਥੇ ਕੰਪਰੋਮਾਈਜ਼ ਹੋ ਜਾਂਦਾ। ਉਹ ਕਹਿੰਦੇ ਕਿ ਨਹੀਂ, ਇਸ ਗੱਲ ਤੇ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਕਰਾਂਗੇ। ਦੂਜੀ ਗੱਲ ਇਹ ਹੈ ਕਿ ਜਦੋਂ ਅਮਰਿੰਦਰ ਸਿੰਘ Raja Warring ਹੋਰਾਂ ਨੇ ਮੁਆਫੀ ਮੰਗ ਲਈ, ਐਫ ਆਈ ਆਰ ਵੀ ਹੋ ਗਈ, ਫਿਰ ਕੀ ਇਹ ਗੱਲ ਰੁਕ ਜਾਣੀ ਚਾਹੀਦੀ ਹੈ? ਕੀ ਜਿਹੜੇ ਲੋਕ ਸੁਣਦੇ ਨੇ ਉਹਨਾਂ ਤੱਕ ਇਸ ਦਾ ਪ੍ਰਭਾਵ ਕਿਸ ਤਰ੍ਹਾਂ ਦਾ ਜਾਂਦਾ ਹੈ? ਤਾਂ ਤਮਾਮ ਇਸ ਬਾਬਤ ਚਰਚਾ ਕਰਾਂਗੇ। ਮੇਰੇ ਨਾਲ ਡਾਕਟਰ ਰੀਤੂ ਨੇ। ਡਾਕਟਰ ਰੀਤੂ ਤਰਨਤਾਰਨ ਤੋਂ ਹੀ ਪਿੱਛੋਂ ਬਿਲੋਂਗ ਕਰਦੇ ਹੈ, ਐਸਸੀ ਕਮਿਊਨਿਟੀ ਦੇ ਨਾਲ ਉਹ ਤਾਲੁਕ ਰੱਖਦੇ ਹੈ, ਆਪਣੇ ਲੋਕਾਂ ਦੇ ਲਈ ਆਵਾਜ਼ ਬੁਲੰਦ ਕਰਦੇ ਹੈ। ਉਹਨਾਂ ਨੂੰ ਜਿੱਥੇ ਉਹਨਾਂ ਦੇ ਲਈ ਗੱਲ ਇਸ ਤਰੀਕੇ ਦੀ ਕਰਨੀ ਹੈ ਕਿ ਸਾਡਾ ਕਿਸ ਤਰ੍ਹਾਂ ਦਾ ਵਿਕਾਸ ਆਉਣ ਵਾਲੇ ਦਿਨਾਂ ਦੇ ਵਿੱਚ ਖਾਸ ਤੌਰ ਤੇ ਨੌਜਵਾਨਾਂ ਦੇ ਲਈ ਹੋਣਾ ਚਾਹੀਦਾ ਹੈ, ਜਦੋਂ ਇਦਾਂ ਦੀ ਗੱਲ ਹੁੰਦੀ ਹੈ ਤਾਂ ਫਿਰ ਉਹ ਆਪਣੀ ਆਵਾਜ਼ ਜਿਹੜੀ ਆ ਉਹ ਖੁੱਲ੍ਹ ਕੇ ਬੁਲੰਦ ਕਰਦੇ ਆ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ।
ਅੱਛਾ, ਮੈਂ ਮੈਂ ਇੱਕ ਇੱਕ ਓਪਨਿੰਗ ਦੇ ਵਿੱਚ ਤੁਸੀਂ ਸੁਣਿਆ ਹੋਣਾ ਕਿ ਕੀ ਫਿਰ ਇਹ ਗੱਲ ਬੰਦ ਹੋ ਜਾਣੀ ਚਾਹੀਦੀ ਆ ਹੁਣ?
ਓਪਨਿੰਗ ਦੇ ਵਿੱਚ ਮੈਂ ਬਹੁਤ ਵਧੀਆ ਤਰੀਕੇ ਨਾਲ ਸੁਣਿਆ ਕਿ ਤੁਸੀਂ ਕਿਹਾ ਐਫ ਆਈ ਆਰ ਹੋ ਗਈ ਉਹਨਾਂ ਤੇ, ਤੇ ਕਿਆ ਐਫ ਆਈ ਆਰ ਹੋ ਗਈ ਤੇ ਮਾਫੀ ਹੋ ਜਾਣੀ ਚਾਹੀਦੀ ਹੈ ਜਾਂ ਉਹ ਮਾਫੀ ਵੀ ਮੰਗ ਰਹੇ ਨੇ? ਸੋ ਸਿੰਪਲੀ ਕਿ ਇਹ ਮਾਫੀ, ਇਹ ਗੱਲ ਖਾਲੀ ਇਹਨਾਂ ਦੀ ਵੜਿੰਗ ਸਾਹਿਬ ਦੀ ਨਹੀਂ ਹੈ, ਅਮਰਿੰਦਰ ਜੀ ਦੀ, ਇਹ ਗੱਲ ਸੋਚ ਦੀ ਆ। ਇਹ ਗੱਲ ਉਹ ਆ ਕਿ ਜਿੱਦਾਂ ਹੋ ਗਿਆ ਕਿਸੇ ਨੂੰ ਕਤਲ ਕਰਨ ਦੀ ਆਦਤ ਹੈ ਨਾ, ਜਾਂ ਕਿਸੇ ਨੂੰ ਕੁਝ ਵੀ ਕਰਨ ਦੀ ਇਹੋ ਜਿਹਾ ਅਨਕਨਸਟੀਟਿਊਸ਼ਨਲ ਕੰਮ ਹੈ ਜੋ ਹੋਇਆ, ਆਦਤ ਹੈ, ਉਹ ਬਾਰ-ਬਾਰ ਕਰੀ ਜਾਊਗਾ, ਬਾਰ-ਬਾਰ ਮਾਫੀ ਮੰਗੀ ਜਾਊਗਾ ਤੇ ਹੋ ਜਾਊਗਾ। ਉਹ ਵਿਚਾਰਧਾਰਾ ਹੈ ਜੋ ਦਿਮਾਗ ਦੇ ਅੰਦਰ ਵੜੀ ਹੋਈ ਹੈ। ਅੱਜ ਇਹ ਨਹੀਂ ਕਰਨਗੇ, ਕੋਈ ਹੋਰ ਕਰੂਗਾ, ਕੱਲ ਕੱਲ ਕੋਈ ਹੋਰ ਕਰੂਗਾ, ਪਰਸੋਂ ਕੋਈ ਹੋਰ ਕਰੂਗਾ, ਬਲ ਮਿਲੂਗਾ। ਇਹ ਬਲ ਤੋੜਨਾ, This needs, ਹੁਣ ਹਾਈ ਟਾਈਮ ਹੈ, ਇਹਨੂੰ ਰੋਕਣ ਦੀ ਜ਼ਰੂਰਤ ਆ, ਇਹਨੂੰ stop.
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਅਮਰਿੰਦਰ ਸਿੰਘ Raja Warring ਹੋਰਾਂ ਦੇ ਦਿਮਾਗ ਦੇ ਅੰਦਰ ਅਮੂਮਨ ਇਦਾਂ ਦੀਆਂ ਚੀਜ਼ਾਂ ਚੱਲਦੀਆਂ ਨੇ, ਜੋ ਸੋਚਦੇ ਆ ਉਹ ਜੋ ਸੋਚਦੇ ਆ ਉਹ ਸ਼ਬਦਾਂ ਦੇ ਰਾਹੀਂ ਜ਼ੁਬਾਨ ਚੋਂ ਬਾਹਰ ਆ ਗਿਆ।
It is a pattern, ਬਿਲਕੁਲ ਚਲਦੀਆਂ ਹੋਣੀਆਂ। It is, ਮੈਂ ਬਾਰ-ਬਾਰ ਕਹਿੰਦੀ ਹਾਂ, ਖਾਲੀ ਅਮਰਿੰਦਰ ਨਹੀਂ, ਇਹ ਹਰ ਇੱਕ ਦੀ ਸੋਚ ਦੀ ਗੱਲ ਹੈ। ਔਰ ਜੋ ਉਹਨਾਂ ਨੇ ਕੀਤਾ, ਉਹਨਾਂ ਦੇ ਦਿਮਾਗ ਦੇ ਅੰਦਰ ਤੇ ਹੰਡਰਡ ਪਰਸੈਂਟ ਚੱਲਦੀਆਂ ਹੋਣੀਆਂ ਕਿ ਇਹ ਇੱਕ ਕਿਸਮ ਦਾ ਜਦ ਤੁਸੀਂ ਉਹ ਵਾਲੇ ਅਹੁਦੇ ਤੇ ਪਹੁੰਚਦੇ ਹੋ ਨਾ, ਬੈਠਦੇ ਹੋ, ਔਰ ਇਹ ਇਦਾਂ ਨਹੀਂ ਹੋਈਆਂ ਨਾਰਮਲੀ ਆ। ਤੁਹਾਡਾ ਆਏ ਦਿਨ ਇਹ ਤਰੀਕਾ ਹੋਣਾ ਗੱਲ ਕਰਨ ਦਾ, ਤੁਹਾਡੀ ਆਏ ਦਿਨ ਇਹ ਸੋਚ ਹੋਣੀ ਕਿ ਦੂਜਿਆਂ ਦੇ ਬਾਰੇ ਇਹ ਤਾਂ ਇਦਾਂ ਹੀ ਹੈਗੇ, ਇਹਨਾਂ ਦੇ ਪੱਲੇ ਕੀ ਹੈ, ਉਹ ਕਾਲਾ ਜਿਹਾ, ਉਹ ਇਹ ਜਿਹਾ ਮਾੜੇ ਜਿਹੇ ਕੱਪੜੇ ਪਾਇਆ, ਉਹ ਇਦਾਂ ਚੂੜਾ ਆ ਗਿਆ, ਚਮਾਰ ਆ ਗਿਆ। ਹਰ ਟਾਈਮ ਤੁਹਾਡੀ ਇਹੀ ਸੋਚ ਹੈ ਇੱਕ ਕਮਿਊਨਿਟੀ ਦੇ ਬਾਰੇ। ਸੋ ਇਹ ਲੈਸਨ ਇੱਕ ਬਹੁਤ ਵੱਡਾ ਸੁਸਾਇਟੀ 'ਚ ਮੈਸੇਜ ਆਊਗਾ ਨਾ। You can't take people from poor, ਗਰੀਬ, ਦਲਿਤ community to take for granted. You can't take them for granted ਕਿ ਕੁਝ ਵੀ ਕਹਿ ਦੋਗੇ ਤੇ ਬਚ ਜਾਓਗੇ। Now the law should take its course ਔਰ ਇੱਕ ਐਗਜ਼ਾਮਪਲ ਸੈਟ ਹੋਣੀ ਚਾਹੀਦੀ ਕਿ ਹੁਣ ਇਦਾਂ ਦਾ ਜੇ ਬੋਲੋਗੇ ਨਾ ਤੇ there is a law, there is a constitution, there is a special act for these people. ਇਹਨਾਂ ਦੀ ਡਿਗਨਿਟੀ ਲਈ, ਇਹਨਾਂ ਦੇ ਮਾਨ ਸਨਮਾਨ ਨੂੰ ਇੰਟੈਕਟ ਕਰਨ ਲਈ, ਬਚਾਉਣ ਲਈ ਜੋ ਬਣਿਆ ਉਹ ਲਾਗੂ ਹੋਊਗਾ, ਉਹਦੇ ਤਹਿਤ ਕਾਰਵਾਈ ਹੋਊਗੀ। ਲੜਾਈ ਕਿਹਦੀ ਹੈ ਇਹਨਾਂ ਦੀ? ਤੁਸੀਂ ਦੱਸੋ, ਤੁਸੀਂ ਪੱਤਰਕਾਰ ਹੋ ਨਾ। ਗਰੀਬ ਦਲਿਤ ਸਮਾਜ ਦੀ ਲੜਾਈ ਕਿਸ ਚੀਜ਼ ਦੀ ਹੈ? ਸਿਰਫ ਔਰ ਸਿਰਫ ਮਾਨ ਸਨਮਾਨ ਦੀ, ਥਾਂ, ਮਾਨ ਸਨਮਾਨ ਦੀ, ਆਪਣੀ ਹੋਂਦ ਦੀ, ਡਿਗਨਿਟੀ ਦੀ, ਮਾਨ ਸਨਮਾਨ ਦੀ, ਸਿਰਫ ਰਿਸਪੈਕਟ ਦੀ ਲੜਾਈ ਹੈ।
ਆਪਣੀ ਆਪਣੀ ਥਾਂ ਦੀ ਹੈ, ਬਿਲਕੁਲ। ਹੂੰ
ਕੀ ਕਹਿ ਦੇਣਾ ਚੂੜਾ, ਇੱਥੇ ਤੂੰ ਚੂੜਾ, ਇਹ ਤਾਂ ਇਹਦਾ ਤੇ ਕੰਮ ਹੀ ਇਹੀ ਹੈ ਇਹਨਾਂ ਦੇ, ਹੈ ਨਾ?
ਵਾਪਰਦੀਆਂ ਨੇ ਚੀਜ਼ਾਂ, ਬਿਲਕੁਲ ਬਿਲਕੁਲ।
You want me to say these things camera ਤੇ ਨਾ? ਇਹੀ ਇਹੀ ਚੀਜ਼ਾਂ ਨਾ, ਇਹੀ ਕਹਿੰਦੇ। ਮੇਰੇ ਸਾਹਮਣੇ ਮੈਂ ਗੱਡੀ 'ਚ ਜਾ ਰਹੀ ਸੀ, ਮੈਂ ਲਾਸਟ ਟਾਈਮ ਵੀ ਕਿਸੇ ਮੀਡੀਆ ਵਾਲੇ ਨੂੰ ਦੱਸਿਆ ਸੀਗਾ ਕਿ ਕੋਈ ਦੋ ਮੁੰਡੇ ਬਾਈਕ ਤੇ ਜਾ ਰਹੇ ਸੀਗੇ, ਪਿੱਛੋਂ ਥਾਰ ਆਈ, ਉਹ ਰੈੱਡ ਲਾਈਟ ਤੇ ਥਾਰ ਖੜੀ ਸੀ, ਰੈੱਡ ਲਾਈਟ ਨੂੰ ਲੈਫਟ ਜਾਣਾ ਸੀਗਾ ਤੇ ਉਹ ਬਾਈਕ ਵਾਲਾ ਦੀ ਗਲਤੀ ਸੀਗੀ, ਉਹ ਵਿੱਚ ਖੜਿਆ ਸੀਗਾ। ਚਲੋ ਉਹਨੂੰ ਤੁਸੀਂ ਪਿਆਰ ਨਾਲ ਕਹਿ ਦਿਓ ਕਿ ਰੋਕਿਆ, ਕਹਿੰਦਾ ਉਹ ਚੂੜਿਆ, ਸੌਰੀ ਰਿਕਸ਼ਾ ਸੀਗਾ, ਬਾਈਕ ਨਹੀਂ ਸੀਗੀ, ਰਿਕਸ਼ਾ ਸੀਗਾ, ਉਹ ਚੂੜਿਆ ਪਿੱਛੇ ਕਰ ਰਿਕਸ਼ਾ ਆਪਣਾ।
ਇਹ ਤੁਸੀਂ ਕੰਨੀਂ ਸੁਣਿਆ।
ਹਾਂ ਕੰਨੀ ਮੇਰੀ ਜੇ ਗੱਡੀ ਰੈੱਡ ਲਾਈਟ ਨਹੀਂ ਹੁੰਦੀ ਨਾ ਤੇ ਮੈਂ ਪੁੱਛਦੀ ਉਹਨਾਂ ਨੂੰ ਜਾ ਕੇ ਕਿ ਮਤਲਬ ਕੀ ਆ, ਲੇਕਿਨ ਉਹ ਇੰਨੀ ਸਪੀਡ 'ਚ ਭੱਜ ਗਿਆ ਬੰਦਾ। ਇਹ ਲੋਕਲ ਵੋਕੈਬਲਰੀ ਆ, ਲੋਕਲ ਆਮ ਸ਼ਬਦਾਵਲੀ ਆ ਜੋ ਵਰਤੀ ਜਾਂਦੀ ਆ, and it is happening in Punjab ਆ, ਛੋਟੀ ਗੱਲ ਨਹੀਂ ਹੈ, ਇਹ ਪੰਜਾਬ ਦੇ ਵਿੱਚ ਹੋ ਰਿਹਾ ਹੈ। ਇੱਕ ਪੱਗ ਪਾਏ ਬੰਦੇ ਨੇ ਕੀਤਾ। Do you understand? ਤੁਸੀਂ ਪੱਗ ਪਾਈ ਹੈ ਨਾ, ਇਸ ਇਸ ਮੈਚਿੰਗ ਜੋ ਕੀਤੀ ਆ ਨਾ, ਇਹ ਫੈਸ਼ਨ ਨਹੀਂ ਆ, ਇਹ ਜ਼ਿੰਮੇਦਾਰੀ ਆ। ਜਦ ਤੁਸੀਂ ਦਾੜਾ ਸਾਫ ਸਜਾਉਂਦੇ ਹੋ ਨਾ, that is your ਜ਼ਿੰਮੇਦਾਰੀ। ਪੱਗ ਪਾਣਾ, ਮੈਚਿੰਗ ਸ਼ਰਟ ਦੇ ਨਾਲ ਮੈਚਿੰਗ ਪੱਗ ਪਾਣਾ, it's a fashion you have made in today's time, but ਤੁਹਾਡੇ ਗੁਰੂਆਂ ਨੇ ਕੁਰਬਾਨੀਆਂ ਦੇ ਕੇ, ਸੀਸ ਆਪਣੇ ਕੁਰਬਾਨ ਕਰਕੇ, ਆਪਣੇ ਚਾਰ ਚਾਰ ਬੱਚੇ ਸਰਬੰਸ ਦਾਨ ਕਰਕੇ ਇਹ ਕੀਤਾ, ਤੁਹਾਨੂੰ ਆ ਦਸਤਾਰਾਂ ਸਜਾਈਆਂ, ਦਮਾਲੇ ਸਜਾਏ। ਫਿਰ ਕਿੱਦਾਂ ਦੀ ਸ਼ਰਮ ਦੀ ਗੱਲ ਆ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਦੀ ਤੇਤੀ ਪਰਸੈਂਟ ਪੋਪੂਲੇਸ਼ਨ ਹੋਏ, ਜੋ ਤੁਹਾਡੀ ਸਰਕਾਰ ਕਿਸੇ ਦੇ ਵੀ ਪੰਜਾਬ ਦੇ ਵਿੱਚ ਉਹਨਾਂ ਦੀ ਵੋਟਾਂ ਦੇ ਬਿਨਾਂ ਬਣ ਨਹੀਂ ਸਕਦੀ, ਉਹਨਾਂ ਦੀ ਹਿੱਸੇਦਾਰੀ, ਉਹਨਾਂ ਦਾ ਵੋਟ ਨਹੀਂ ਹੋਏ, you Can't be today Amarinder Singh ਆਪਣੀ ਕੁਰਸੀ ਨਾਲ ਜਿੱਤੇ।
ਪਰ ਬੇਸਿਕਲੀ ਉਹ ਕਹਿੰਦੇ ਕਿ ਅਸੀਂ ਕਹਿਣਾ ਚਾਹੁੰਦੇ ਹਾਂ ਕਿ Congress ਐਡੀ ਸੈਕੂਲਰ ਹੈ ਕਿ ਉਹਨਾਂ ਨੂੰ ਉਹਨਾਂ ਨੂੰ ਇਸ ਇਸ ਅਹੁਦੇ ਤੱਕ ਲੈ ਕੇ ਗਏ ਕਿ ਤੁਸੀਂ, ਮੈਂ ਮੈਂ ਰਿਪੀਟ ਨਹੀਂ ਕਰਦਾ, ਤੁਹਾਨੂੰ ਪਤਾ ਹੈ ਕਿ ਮੈਂ ਕੀ ਕਹਿਣਾ ਚਾਹੁੰਦਾ। ਉਹ ਕਹਿੰਦੇ ਕਿ Congress ਬੇਸਿਕਲੀ ਸੈਕੂਲਰ ਹੈ, ਜੋ ਸਾਹਮਣੇ ਬੈਠੇ ਲੋਕ ਹੈ ਉਹਨਾਂ ਨੂੰ ਬੇਸਿਕਲੀ ਇਹ ਸਮਝਾਉਣਾ ਚਾਹੁੰਦੇ ਆ ਅਮਰਿੰਦਰ ਸਿੰਘ Raja Warring.
Congress is very secular as far as the statement is concerned. Congress ਇੰਨੀ ਕੁ ਸੈਕੂਲਰ ਹੈ ਕਿ ਟੈਲ ਹਿਮ ਇਹ ਸੇਮ ਸ਼ਬਦ ਆਪਣੇ ਪਰਿਵਾਰ ਬਾਰੇ ਵਰਤੋ ਔਰ ਇਹ ਗੱਲ ਕਹੋ ਮੀਡੀਆ 'ਚ ਖੜ ਕੇ ਕਿ ਮੈਂ ਮੇਰੇ ਪਰਿਵਾਰ ਦੇ ਵਿੱਚ ਕੋਈ ਟੈਲੈਂਟ ਨਹੀਂ ਸੀਗਾ, ਮੇਰੇ ਪਰਿਵਾਰ ਦੇ ਵਿੱਚ ਕੋਈ ਮੈਰਿਟ ਪੋਟੈਂਸ਼ੀਅਲ ਨਹੀਂ ਸੀਗਾ, ਪਰ ਦੇਖੋ ਮੈਂ ਮਲਾਈ ਖਾ ਰਿਹਾ ਸੀਗਾ ਐਮਪੀ ਦੀ ਤੇ ਉਹ ਮਲਾਈ ਮੈਂ ਸੋਚਿਆ ਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਸ਼ੇਅਰ ਕਰਾਂ, ਇਸ ਕਰਕੇ ਮੈਂ ਆਪਣੇ ਪਰਿਵਾਰ ਤੋਂ ਹੀ ਐਮਐਲਏ ਦਾ ਕੈਂਡੀਡੇਟ ਖੜਾ ਕੀਤਾ। ਬੋਲੋ, ਉਹਨਾਂ ਨੂੰ ਕਹੋ ਕਿ Congress ਇੰਨੀ ਦਇਆਵਾਨ ਹੈ, Congress ਨੇ ਮੇਰੀ ਗੱਲ ਸੁਣ ਕੇ ਦਇਆ ਦ੍ਰਿਸ਼ਟੀ ਕਰਕੇ ਕਿਹਾ ਕਿ ਹਾਂ, ਇਹ ਮਲਾਈ ਤੇਰੇ ਹੀ ਪਰਿਵਾਰ ਨੂੰ ਖਾਣੀ ਚਾਹੀਦੀ, ਹੋਰ ਕੋਈ ਨਹੀਂ ਖਾਊਗਾ। Does that mean secularism? Does that mean fair share? No, ਇਹ ਉਹ ਮਤਲਬ ਨਹੀਂ ਹੈਗਾ। ਸੋ ਲੋਕਾਂ ਨੂੰ ਬੇਵਕੂਫ ਨਾ ਬਣਾਓ। ਸਿਮਿਲਰਲੀ ਇਹਨਾਂ ਦਾ ਸੇਮ ਐਮਪੀ ਜੋ ਉੱਥੇ ਬੈਠਿਆ ਚੰਡੀਗੜ੍ਹ ਦੀ ਕੁਰਸੀ ਤੇ, ਗੱਠਜੋੜ ਤੋਂ ਹੁਣ ਬੈਠੇ ਆ, ਲੇਕਿਨ Congress ਦਾ ਐਮਪੀ ਉਹਨੇ ਅੰਦਰ ਅਨੰਦਪੁਰ ਸਾਹਿਬ ਰਿਪਰੈਜ਼ੈਂਟ ਕੀਤਾ, ਤੇ ਤਿਵਾਰੀ, ਮਨੀਸ਼ ਤਿਵਾਰੀ, ਉਹਨਾਂ ਦਾ ਕੋਟ ਪੜੋ, ਉਹਨਾਂ ਦੀ ਪਿੱਛੇ ਕਹੀਆਂ ਹੋਈਆਂ ਸਟੇਟਮੈਂਟਸ ਪੜੋ। The reservation the basis should be economy, reservation the basis caste ਨਹੀਂ ਹੋਣਾ ਚਾਹੀਦਾ। ਸੋ ਕਿੰਨੂੰ ਭੁਲੇਖਾ ਦੇ ਰਹੇ ਹੋ? ਪੰਜਾਬੀ 'ਚ ਦੱਸਦੀ ਹਾਂ ਤਾਂ ਕਿ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹਨਾਂ ਦੇ ਐਮਪੀ ਇਹੋ ਜਿਹੀ ਸੋਚ ਰੱਖਦੇ ਆ ਕਿ ਰਿਜ਼ਰਵੇਸ਼ਨ ਜਿਹੜਾ ਹੈ ਉਹ ਆਰਥਿਕ ਆਧਾਰ ਤੇ ਹੋਣਾ ਚਾਹੀਦਾ, ਜਾਤੀ ਆਧਾਰ ਤੇ ਨਹੀਂ ਹੋਣਾ ਚਾਹੀਦਾ। ਡਿਸਕ੍ਰਿਮੀਨੇਸ਼ਨ ਜਾਤ ਦੇ ਆਧਾਰ ਤੇ, ਰੰਗ ਦੇ ਆਧਾਰ ਤੇ ਡਿਸਕ੍ਰਿਮੀਨੇਸ਼ਨ। ਤੁਹਾਡੀ ਸੋਚ ਕੀ ਬੂਟਾ ਸਰਦਾਰ Buta Singh ਜੀ ਦੇ ਅੰਦਰ ਟੈਲੈਂਟ ਨਹੀਂ ਸੀਗਾ? Buta Singh, ਉਹਨੇ ਸਰਦਾਰ ਨਹੀਂ ਕਿਹਾ, ਸਰਦਾਰ ਕਹਿੰਦਾ ਤੇ ਗੱਲ ਹੀ ਮੁੱਕ ਜਾਂਦੀ ਸੀਗੀ ਨਾ। Buta Singh ਦੇ ਅੰਦਰ ਟੈਲੈਂਟ ਨਹੀਂ ਸੀਗਾ, Buta Singh ਕਾਲਾ ਸੀਗਾ, ਪੱਠੇ ਪਾਉਂਦਾ ਸੀਗਾ, ਬਾਲਮੀਕੀ ਮਜ਼ਹਬੀ ਸਮਾਜ ਤੋਂ ਸੀਗਾ, ਪਰ Congress ਕਿੱਡੀ ਵੱਡੀ ਦੇਣ ਸੀਗੀ Congress ਦੀ ਕਿ ਉਹਨੇ ਉਹਨੂੰ ਚੁੱਕ ਕੇ ਸਭ ਤੋਂ ਵੱਡਾ ਗ੍ਰਹਿ ਮੰਤਰੀ ਬਣਾਇਆ, ਜਿੱਥੇ ਅੱਜ ਅਮਿਤ ਸ਼ਾਹ ਬੈਠੇ। What do you mean by that? ਹੈ ਸ਼ਰਮ ਆਉਣੀ ਚਾਹੀਦੀ। ਤੇਰੇ ਗੁਰੂਆਂ ਦੀ ਉਹ ਦੇਣ ਆ, ਉਹ ਗੁਰੂਆਂ ਨੇ ਉਹਨਾਂ ਦੇ ਸਿਰ ਤੇ ਦਮਾਲੇ ਸਜਾਏ, ਸਰਦਾਰੀਆਂ ਬਖਸ਼ੀਆਂ, ਜਿਹਨਾਂ ਕਿ ਗਰੀਬ ਸਿੱਖਣ ਕੋ ਦੋ ਪਾਤਸ਼ਾਹੀ ਯਾਦ ਕਰੋ ਹਮਰੀ ਗੁਰੂਆਈ, ਉਸ ਗੁਰੂਆਂ ਦੀ ਦੇਣ ਹੈ। What is Congress and what is anybody party? ਤੁਸੀਂ ਕੀ ਦੇ ਸਕਦੇ ਹੋ ਆਪਾਂ ਨੂੰ? ਤੁਸੀਂ ਕੁਝ ਨਹੀਂ ਦੇ ਸਕਦੇ। ਤੁਸੀਂ ਸਾਨੂੰ ਬਣਦਾ ਮਾਨ ਸਨਮਾਨ ਨਹੀਂ ਦਿੱਤਾ। We are there on the position not because of Congress, it because of Doctor Baba Saheb Bhim Rao Ambedkar ji ਦੇ ਸੰਵਿਧਾਨ ਦੀ ਵਜ੍ਹਾ ਨਾਲ। He gave reservation, we have representation. ਸਾਡੇ ਕੋਲ ਸੀਟਸ ਹੈਗੀਆਂ, ਰਿਜ਼ਰਵ ਸੀਟਸ, ਅਸੀਂ ਜਿੱਤ ਕੇ ਜਾਂਦੇ ਹਾਂ ਆਪਣੇ ਮੈਰਿਟ ਤੇ, ਆਪਣੇ ਪੋਟੈਂਸ਼ੀਅਲ ਤੇ, ਆਪਣੇ ਮੈਰਿਟ ਤੇ ਖੜਦੇ ਹਾਂ। ਉਧਰ ਦਾ ਲੋਕਲ ਨੇਤਰਤਵ ਸਮਝਦਾ ਹੈਗਾ ਲੋਕ ਕਿ ਇਹਨਾਂ ਦੇ ਅੰਦਰ ਪੋਟੈਂਸ਼ੀਅਲ ਤਾਕਤ ਹੈਗੀ, ਆਪਣੇ ਸਮਾਜ ਨੂੰ ਰਿਪਰੈਜ਼ੈਂਟ ਕਰ ਸਕਦੇ ਆ। ਅਸੀਂ ਆਪਣੇ ਟੈਲੈਂਟ ਤੇ ਜਾਂਦੇ ਹਾਂ। ਫਿਰ ਤੁਸੀਂ ਜਾ ਕੇ ਚਲੋ ਇੱਕ ਪਾਰਟੀ ਦਾ ਸਹਾਰਾ ਲੱਗਿਆ ਤੇ ਜਾ ਕੇ ਉੱਥੇ ਬਹਿ ਗਏ, ਤੁਸੀਂ ਸਿਰ ਤੇ ਹੱਥ ਨਹੀਂ ਰੱਖਿਆ।
ਅੱਜ ਵੀ ਤਰਸ ਦੇ ਆਧਾਰ ਤੇ ਦਿਖਾਇਆ ਜਾਂਦਾ ਜਿਸ ਤਰੀਕੇ ਦੇ ਨਾਲ ਹੈ।
ਹੁਣ
ਬਹੁਤ ਬਹੁਤ ਸਾਰੇ ਇਸ ਤਰ੍ਹਾਂ ਦੇ ਸ਼ਖਸ ਨੇ ਜਿਹੜੇ ਬਹੁਤ ਵੱਡੀਆਂ ਵੱਡੀਆਂ, ਚਲੋ ਆਪਾਂ Buta Singh ਜੀ ਨੂੰ ਹੀ ਲੈ ਲਓ, ਗ੍ਰਹਿ ਮੰਤਰੀ ਹੋਣਾ ਇੱਕ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਹੁਦਾ ਹੈਗਾ। ਫਿਰ ਹੁਣ ਵੀ ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਤਰਸ ਆਧਾਰਿਤ ਚੀਜ਼ਾਂ ਚੱਲਦੀਆਂ ਤਾਂ ਖਤਮ ਹੋਣੀਆਂ ਚਾਹੀਦੀਆਂ ਸੀ?
ਕਹਿਣ ਦੀ ਗੱਲ ਆ, ਤਰਸ ਦੇ ਆਧਾਰ ਤੇ ਤੇ ਉਹਨਾਂ ਨੇ ਇਹ ਗੱਲ ਕਹੀ। ਇੱਕ ਕਿਸਮ ਦੇ ਜੋ ਉੱਥੇ ਬੈਠੇ ਸੁਣ ਰਹੇ ਸੀ ਨਾ ਵੜਿੰਗ ਸਾਹਿਬ ਨੂੰ, ਉਹ ਸਾਰੇ ਗਰੀਬ ਦਲਿਤ ਸਮਾਜ ਦੇ ਬੰਦੇ ਸੀਗੇ, ਉਹਨਾਂ ਨੇ ਤਰਸ ਕੀਤਾ।
ਉਹਨਾਂ ਤੇ ਤਰਸ ਕੀਤਾ ਜਾ ਰਿਹਾ ਸੀ।
ਬੇਸਿਕਲੀ ਉਹਨਾਂ ਨੂੰ ਇਹ ਦੱਸਤਾ ਕਿ ਤੁਸੀਂ ਕਾਲੇ ਕਚੈਲੇ ਹੋ, ਤੁਸੀਂ ਤਾਂ ਇਹ ਝਾੜੂ ਮਾਰਨ ਵਾਲੇ ਹੋ, ਤੁਹਾਡੇ ਅੰਦਰ ਟੈਲੈਂਟ ਕੋਈ ਹੈਗਾ ਨਹੀਂ, ਲੇਕਿਨ ਸੁਪਨੇ ਦੇਖੋ Congress ਪੂਰੇ ਕਰੂਗੀ। ਉਹ Congress ਤੁਹਾਡੇ ਸਿਰ ਤੇ ਹੱਥ ਧਰੂਗੀ, ਭਾਵੇਂ ਪੱਠੇ ਪਾਓ, ਭਾਵੇਂ ਮੰਜਾ ਚੜਾਓ, ਭਾਵੇਂ ਭਾਂਡੇ ਮਾਂਜੋ, ਭਾਵੇਂ ਸੜਕਾਂ ਸਾਫ਼ ਕਰੋ। Congress ਇੰਨੀ ਦਇਆਵਾਨ ਹੈ ਕਿ ਮੈਂ ਦੱਸ ਰਿਹਾ ਕਿ ਮੇਰੇ ਜਿਹਾ ਆ ਗਿਆ ਇੱਥੇ ਸੋਹਣੀ ਚਮੜੀ ਵਾਲਾ ਤੇ ਮੈਂ ਤੁਹਾਨੂੰ ਉੱਥੇ ਤੱਕ ਲੈ ਕੇ ਜਾਊਂਗਾ। ਲੇਕਿਨ ਦਿਮਾਗ 'ਚ ਪਾ ਦਿਓ ਯੂਥ ਦੇ ਲੋਕਾਂ ਦੇ ਵਿੱਚ ਕਿ ਇਹਨਾਂ ਦੇ ਅੰਦਰ ਟੈਲੈਂਟ ਨਹੀਂ ਹੈਗਾ। It was Congress ਜਿਹੜੀ ਦਇਆਵਾਨ ਸੀਗੀ, it was ਵੀ ਜਿਹੜੇ ਇੰਨੇ ਦਇਆਵਾਨ ਹੈਗੇ ਕਿ ਇਹ ਬਹੁਤ ਵੱਡਾ ਉਪਕਾਰ ਹੈ ਕਿ ਮੈਂ ਸੋ ਐਂਡ ਸੋ ਤੁਹਾਡੇ ਇੱਥੇ ਧਰਤੀ ਤੇ ਆ ਗਿਆ, ਤੁਹਾਡੇ ਇੱਥੇ ਵਿਹੜੇ ਤਰਨ ਤਾਰਨ ਦੇ ਵਿੱਚ ਆ ਕੇ ਪ੍ਰਚਾਰ ਕਰ ਰਿਹਾ। ਸੋ ਇਹ ਜੋ ਮੈਂਟੈਲਿਟੀ ਹੈ ਨਾ, ਸਾਡੇ ਸਮਾਜ ਦੀ ਲੜਾਈ ਹੀ ਸਿਰਫ ਇਸ ਸੋਚ ਕਰਕੇ ਆ ਕਿ ਇਹ ਸੋਚ ਸਾਡੇ ਲਈ ਪ੍ਰਵੇਲ ਨਹੀਂ ਹੋਣੀ ਚਾਹੀਦੀ। ਲੜਾਈ ਕੀ ਆ ਕਿ ਯਾਰ ਪੂਰੀ ਕਮਿਊਨਿਟੀ ਨੂੰ ਗਾਲ ਨਾ ਕੱਢੋ, ਜਾਤ ਦਾ ਨਾਂ ਲੈ ਕੇ ਤੁਸੀਂ ਗਾਲ ਕੱਢਦੇ ਹੋ ਨਾ, you ਮੀਨ ਕਿ ਕਿਸੇ ਨੂੰ ਜਾਤ ਦਾ ਨਾਂ ਦੇ ਕੇ ਗਾਲ ਕੱਢਤੀ ਤੇ ਉਹ ਉਹਨਾਂ ਦਾ ਇਸ ਤਰੀਕੇ ਦਾ ਪਹਿਨਾਵਾ, ਇਹ ਰੰਗ ਹੋਣਾ, ਇਹੋ ਜਿਹੇ ਕੱਪੜੇ ਪਾਏ ਹੋਣੇ ਤੇ ਇਹ ਚੂੜਾ ਹੋਣਾ, ਇਹ ਚਮਾਰ ਹੋਣਾ, ਇਹ ਭੰਗੀ ਹੋਣਾ ਤੇ ਇਹ ਹੋਣਾ। This is the mentality. ਇਹਦੇ ਪਿੱਛੇ ਫਾਈਟ ਹੈ, ਇਹਦੇ ਪਿੱਛੇ ਐਕਟ ਬਣਿਆ ਨਾ। ਜੇ ਕਿਸੇ ਨੂੰ ਇਹ ਕਹੋਗੇ ਤੇ ਕਾਨੂੰਨ ਤੁਹਾਡੇ ਤੇ ਇੰਪਲੀਮੈਂਟ ਹੋਊਗਾ, ਤੁਸੀਂ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਜਾਓਗੇ। ਇਹ ਮੈਸੇਜ ਲੋਕਾਂ ਦੇ ਅੰਦਰ ਡਰ ਹੋਣਾ ਚਾਹੀਦਾ ਕਿ ਯਾਰ ਕਿਸੇ ਕਮਿਊਨਿਟੀ ਨੂੰ ਬਦਨਾਮ ਨਾ ਕਰੋ। ਐਂਡ ਸਭ ਤੋਂ ਪਹਿਲੇ ਉਹ ਸਿੰਘ, ਉਹ ਸਰਦਾਰ ਗੁਰੂ ਦਾ ਸਿੰਘ ਸੀਗਾ, ਗੱਲ ਹੀ ਖਤਮ ਹੋ ਜਾਂਦੀ ਕਿ ਸਰਦਾਰ Buta Singh ਜੀ ਨੂੰ, ਜੋ ਕਿ ਇਸ ਕਮਿਊਨਿਟੀ ਤੋਂ ਆਉਂਦੇ ਸੀਗੇ, Congress ਪਾਰਟੀ ਨੇ ਇਹ ਕੀਤਾ। This should have been the vocabulary.
ਸ਼ਬਦਾਂ ਦੀ ਗੱਲ ਤਾਂ ਸ਼ਬਦਾਂ ਦੀ ਖੇਡ ਸੀ।
ਸ਼ਬਦਾਂ ਦੀ।
ਅੱਛਾ, ਜਿਹੜੇ Congress ਦੇ ਵਿੱਚ ਕੁਝ ਲੀਡਰਸ ਹੈਗੇ ਨੇ, ਅੱਜ ਤੁਸੀਂ ਇੱਕ ਪ੍ਰੈਸ ਕਾਨਫਰੰਸ ਦੇਖੀ ਹੋਣੀ ਆ, ਵੈਦ ਸਾਹਿਬ ਹੋਰੀ ਨਾਲ ਉਹਨਾਂ ਦੇ ਦੋ ਤਿੰਨ ਲੀਡਰ ਹੋਰ ਬੈਠੇ ਸੀ Congress ਦੇ।
ਮੈਂ ਦੇਖੀ ਨਹੀਂ, ਤੁਸੀਂ ਦੱਸੋ।
ਉਹ ਉਹ ਇਹ ਕਹਿ ਰਹੇ ਨੇ ਕਿ ਕਹਿਣ ਦਾ ਮਤਲਬ ਹੈ ਕਿ ਉਹ ਡਿਫੈਂਡ ਕਰ ਰਹੇ ਨੇ ਇਸ ਗੱਲ ਨੂੰ ਕਿ ਠੀਕ ਹੈ, ਅਮਰਿੰਦਰ ਸਿੰਘ Raja Warring ਹੋਰਾਂ ਨੇ ਕਿਹਾ, ਉਹਨਾਂ ਨੇ ਮੁਆਫੀ ਮੰਗ ਲਈ, ਉਹਨਾਂ ਨੂੰ ਮੁਆਫ ਕਰ ਦੇਣਾ ਚਾਹੀਦਾ। ਚਰਨਜੀਤ ਸਿੰਘ ਚੰਨੀ ਹੋਰਾਂ ਦੀ ਸਟੇਟਮੈਂਟ ਵੀ ਤੁਸੀਂ, ਹਾਲਾਂਕਿ ਇਹਦੇ ਵਿੱਚੋਂ ਇੱਕ ਗੱਲ ਇਹ ਵੀ ਸੋਚਣ ਵਾਲੀ ਹੈ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਅਮਰਿੰਦਰ ਸਿੰਘ Raja Warring ਨੂੰ ਡਿਫੈਂਡ ਨਹੀਂ ਕੀਤਾ। ਉਹਨਾਂ ਨੇ ਇੱਕ ਦੂਜੇ ਸ਼ਬਦਾਂ ਦੇ ਵਿੱਚ ਇਹ ਗੱਲ ਜ਼ਰੂਰ ਕਹਿਤੀ ਕਿ ਠੀਕ ਹੈ, ਜਿਹੜਾ ਬੰਦਾ ਮੁਆਫੀ ਮੰਗ ਲੇ ਉਹਨੂੰ ਮੁਆਫ ਕਰ ਦੇਣਾ ਚਾਹੀਦਾ, ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਮਰਿੰਦਰ ਸਿੰਘ Raja Warring ਨੇ ਜੋ ਬੋਲਿਆ ਉਹ ਗਲਤ ਹੈ।
That both statements, let me let me
ਮਤਲਬ ਇੱਕ ਹਾਂ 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 ਦੋਨਾਂ ਦੇ ਵਿੱਚ ਦੋਨਾਂ ਦੇ ਵਿੱਚ ਫਰਕ ਹੈ, ਪਰ ਉਸੇ ਪਾਰਟੀ ਦੇ ਵਿੱਚ ਬੈਠੇ ਹੋਏ ਕੁਝ ਲੀਡਰ ਡਿਫੈਂਡ ਵੀ ਕਰ ਰਹੇ ਆ ਕਿ ਨਹੀਂ, ਅਸੀਂ ਵੀ ਇਸੇ ਕਮਿਊਨਿਟੀ ਤੋਂ ਆਉਂਦੇ ਆ, ਸਾਨੂੰ ਕੋਈ ਤਕਲੀਫ ਨਹੀਂ ਹੈ ਇਸ ਗੱਲ ਨਾਲ।
let me put across. ਜਿਹੜੇ ਇਹ ਕਹਿੰਦੇ ਨੇ ਨਾ, ਉਹ ਚਰਨਜੀਤ ਸਿੰਘ ਚੰਨੀ ਦੇ ਲੈਵਲ ਦੇ ਹੋ ਸਕਦਾ ਉੱਥੇ ਤੱਕ ਪਹੁੰਚੇ ਨਹੀਂ ਹੋਣੇ, ਬਟ I appreciate. ਇੱਕ ਤਾਂ ਚਰਨਜੀਤ ਸਿੰਘ ਚੰਨੀ ਜੀ ਦੀ ਦੋ ਬਿਆਨ ਹੋ ਗਏ। ਇੱਕ ਹੋ ਗਿਆ ਕਮਿਊਨਿਟੀ ਦਾ ਕਮਿਊਨਿਟੀ ਦਾ ਪ੍ਰੈਸ਼ਰ ਕਿ ਕੱਲ ਨੂੰ ਮੈਂ ਇਹਨਾਂ ਦੇ ਵਿੱਚ ਹੀ ਵੋਟਾਂ ਮੰਗਣ ਜਾਣੀ ਹੈ। ਇੱਕ ਹੋ ਗਿਆ ਪਾਰਟੀ ਦਾ ਪ੍ਰੈਸ਼ਰ, ਪਾਰਟੀ ਦੇ ਪ੍ਰੈਸ਼ਰ ਨਾਲ ਆ ਗਿਆ ਕਿ ਮਾਫੀ ਮੰਗ ਲਈ, ਚਲੋ ਮਾਫੀ ਮੰਗ ਲਈ। ਕਮਿਊਨਿਟੀ ਦੇ ਪ੍ਰੈਸ਼ਰ ਨਾਲ ਜਾਂ ਸਤਕਾਰ ਨਾਲ ਕਹਿ ਲਓ, ਜਾਂ ਚਲੋ ਉਸ ਕਮਿਊਨਿਟੀ ਦਾ ਹਿੱਸਾ ਜਾਂ ਦਰਦ ਨਾਲ ਕਹਿ ਲਓ ਕਿ ਇਹ ਗੱਲ ਕਹਿਤੀ ਕਿ ਜੋ ਕਿਹਾ ਵਟਐਵਰ ਕਿ ਗਲਤ ਸੀਗਾ ਜਾਂ ਜੋ ਵੀ। ਇਹ ਦੋ ਸਟੇਟਮੈਂਟਸ ਨੇ। ਸਿੰਸ ਜਦ ਤੁਸੀਂ ਕਿਸੇ ਪਾਰਟੀ ਦਾ ਹਿੱਸਾ ਹੁੰਦੇ ਹੋ, it is very hard to take stand.
ਹੂੰ ਔਖਾ ਹੋ ਜਾਂਦਾ।
Independent ਬੰਦਾ ਔਖਾ ਹੋ ਜਾਂਦਾ ਯਾ, because there is a pressure ਨਾ, ਚੋਣ ਆ ਗਈ ਸਿਰ ਤੇ, ਸਤਾਈ ਕੱਲ ਆ ਗਿਆ ਸਤਾਈ, ਸੋ ਪ੍ਰੈਸ਼ਰ ਆ, ਸੋ ਉਹਦੇ ਪ੍ਰੈਸ਼ਰ ਦੇ ਵਿੱਚ ਤੁਸੀਂ ਆਣਾ। ਬਟ I don't know ਕਿ ਉਹਨਾਂ ਦੀ ਪਾਰਟੀ ਦੇ ਲੀਡਰ ਕੀ ਕਹਿ ਰਹੇ ਨੇ। ਉਹਨਾਂ ਨੂੰ ਲੱਗਦਾ ਜੇ ਇਹੋ ਜਿਹੀ ਸਟੇਟਮੈਂਟ ਦੇ ਕੇ ਉਹ ਅੱਗੇ ਜਿੱਤ ਜਾਣਗੇ, ਹੁਣ ਇਹੀ ਸਮਾਜ ਉਹਨਾਂ ਨੂੰ ਵੋਟਾਂ ਕਰੂਗਾ।
ਆਓ ਆਓ ਸਮਾਜ 'ਚ ਫਿਰ ਬੈਠੇ ਹਾਂ ਅਸੀਂ, ਫਿਰ ਬੈਠੇ ਸਮਾਜ ਤੁਹਾਨੂੰ ਪੁੱਛਣ ਲਈ ਕਿ ਉੱਥੇ ਤੁਸੀਂ ਕਹਿੰਦੇ ਸੀ ਕਿ ਕੋਈ ਗਲਤ ਨਹੀਂ ਕੀਤਾ। It means Doctor Ambedkar is wrong, it means Kanshi Ram, who has fought for the whole Bahujan community, he is wrong. It means the voices independent who are struggling, ਜਿਹੜੇ ਸਾਡੇ ਬੱਚੇ ਇਸੇ ਜਾਤ ਦੇ ਆਧਾਰ ਤੇ, ਡਿਸਕ੍ਰਿਮੀਨੇਸ਼ਨ ਦੇ ਆਧਾਰ ਤੇ ਯੂਨੀਵਰਸਿਟੀਆਂ ਦੇ ਵਿੱਚ ਸੁਸਾਈਡ ਕਰਦੇ ਨੇ, it means it is wrong. Why Puran Kumar, the I P S who has committed suicide recently, ਤੁਸੀਂ ਦੇਖਿਆ ਹੋਣਾ, ਇੱਕ ਇੰਸਟੀਟਿਊਸ਼ਨਲ ਮਰਡਰ ਹੋਇਆ, it means we are wrong. ਅਸੀਂ ਗਲਤ ਕਹਿ ਰਹੇ ਹਾਂ ਕਿ ਸਾਡੇ ਨਾਲ ਹੋ ਰਿਹਾ, ਅਸੀਂ ਗਲਤ ਕਹਿ ਰਹੇ ਹਾਂ ਕਿ ਸਾਨੂੰ ਅੱਖਾਂ 'ਚੋਂ ਮਾਰਿਆ ਜਾਂਦਾ, ਸਾਨੂੰ ਸਾਈਡਾਂ ਤੇ ਲੈ ਜਾ ਕੇ, ਜਾਂ ਜੇ ਅਸੀਂ ਕੁਝ ਵਧੀਆ ਕੰਮ ਕਰਦੇ ਹਾਂ, ਸਾਨੂੰ ਗੰਦੇ ਸ਼ਬਦਾਂ ਨਾਲ ਕਿਹਾ ਜਾਂਦਾ ਹੈ ਜਾਂ ਜਾਤੀ ਸੂਚਕ ਸ਼ਬਦਾਂ ਨਾਲ ਕਿਹਾ ਜਾਂਦਾ ਹੈ ਜਾਣਬੁੱਝ ਕੇ। ਇਹ ਇਦਾਂ ਨਹੀਂ ਆ ਕਿ ਕਹਿ ਕੇ ਉਹਨਾਂ ਨੂੰ ਬੜਾ ਵਧੀਆ ਲੱਗ ਰਿਹਾ, ਇਹ ਜਾਣ ਕੇ ਕਿਹਾ ਜਾਂਦਾ ਕਿ ਔਕਾਤ ਚ ਰਹੋ, ਉੱਠੋ ਨਾ, ਸਮਝ ਰਹੇ ਹੋ? ਨਹੀਂ ਤੇ ਤੁਹਾਡੀ ਕਮਾਂਡ ਸਾਡੇ ਹੱਥ ਵਿੱਚ ਹੈ, ਉੱਡਿਓ ਨਾ ਜ਼ਿਆਦਾ। ਔਰ ਆਪ ਨਹੀਂ ਕਰੋਗੇ, ਕਿਸੇ ਤੋਂ ਕਰਵਾ ਦੋਗੇ, ਕਿਸੇ ਤੋਂ ਸਾਨੂੰ ਤੰਗ ਕਰਵਾਓਗੇ। ਇੱਕ ਇੰਸਟੀਟਿਊਸ਼ਨ ਦੇ ਅੰਦਰ ਹੁੰਦਾ। It means ਜੋ ਇਸ ਸਟੇਟਮੈਂਟ ਦਾ ਸਪੋਰਟ ਕਰ ਰਹੇ ਹੈ, they are supporting ਕਿ ਇਹੋ ਜਿਹਾ ਡਿਸਕ੍ਰਿਮੀਨੇਸ਼ਨ, ਇਹੋ ਜਿਹੀ ਸਟੇਟਮੈਂਟਸ ਫਿਊਚਰ ਦੇ ਵਿੱਚ ਵੀ ਹੋਣੀ ਚਾਹੀਦੀ। Just because of mere limelight, media footage, ਤੁਸੀਂ ਇਹ ਸਾਰੀਆਂ ਚੀਜ਼ਾਂ ਕਹਿ ਰਹੇ ਹੋ। ਐਂਡ I am sorry, ਇਹੋ ਜਿਹੇ ਲੋਕਾਂ ਦਾ ਮੈਂ ਬਿਲਕੁਲ ਸਾਥ ਨਹੀਂ ਦਿੰਦੀ। I will give ਸਾਥ ਆਪਣੇ ਸੰਵਿਧਾਨ ਦਾ, I will give ਸਾਥ ਸੰਵਿਧਾਨ ਨੂੰ ਇੰਪਲੀਮੈਂਟ ਕਰਾਉਣ ਦਾ ਔਰ S C S T act ਦਾ, ਕਿਉਂਕਿ ਉਹੀ ਐਕਟ ਹੈਗਾ ਜੋ ਮਾੜਾ ਮੋਟਾ ਗਰੀਬਾਂ ਨੂੰ, ਦਲਿਤਾਂ ਨੂੰ ਬਚਾ ਰਿਹਾ। ਜਿਹਨਾਂ ਗਰੀਬਾਂ ਦੀਆਂ ਬੱਚਿਆਂ ਦਾ ਰੇਪ ਹੁੰਦੇ ਆ, ਉਹਨਾਂ ਨੂੰ ਕਿਤੇ ਦਸ ਸਾਲ ਬਾਅਦ ਜਾ ਕੇ ਇਨਸਾਫ ਮਿਲਦਾ। ਚਲੋ ਡਰ ਤਾਂ ਹੈ ਨਾ।
ਹੂੰ ਬਹੁਤ ਧੰਨਵਾਦ ਡਾਕਟਰ ਸਾਹਿਬ, ਸ਼ੁਕਰੀਆ ਗੱਲਬਾਤ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ।
ਤਾਂ ਗੱਲ ਸਿੱਧੇ ਤੌਰ ਤੇ ਇਹੋ ਹੀ ਹੈ ਕਿ ਡਾਕਟਰ ਰੀਤੂ ਹੋਰਾਂ ਨਾਲ ਗੱਲ ਕਰਨ ਦਾ ਸਾਡਾ ਮਕਸਦ ਇੰਨਾ ਕੁ ਸੀ ਕਿ ਉਹ ਅਜਿਹੇ ਚਿਹਰੇ, ਨੌਜਵਾਨ ਚਿਹਰੇ ਜਿਹੜੇ ਆਪਣੀ ਕਮਿਊਨਿਟੀ ਦੀ ਗੱਲ ਕਰਦੇ ਨੇ, ਦੱਸਦੇ ਨੇ ਕੀ ਠੀਕ ਹੈ, ਕੀ ਗਲਤ ਹੈ। ਠੀਕ ਹੈ ਕਿ ਇੱਕ ਐਸੀ ਕਮਿਊਨਿਟੀ ਜਿਹਦੇ ਵਿੱਚ ਰੇਸ਼ੋ ਜਿਹੜੀ ਹੈ ਉਹ ਬਹੁ ਗਿਣਤੀ ਜਿਹੜੀ ਹੈ ਉਹ ਸਾਡੀ ਪਿੰਡਾਂ ਦੇ ਵਿੱਚ ਘੱਟ ਪੜ੍ਹੀ ਲਿਖੀ ਹੈ। ਬੇਸ਼ੱਕ ਜਿਹੜੀ ਗਿਣਤੀ ਪੜ੍ਹੀ ਲਿਖੀ ਹੈ ਉਹ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਗਏ ਆ ਤੇ ਉਹਨਾਂ ਨੂੰ ਉਹਨਾਂ ਦੇ ਹੱਕ ਦੱਸਣ ਦੇ ਲਈ ਇਹ ਲੋਕ ਕੰਮ ਕਰਦੇ ਨੇ। ਨੌਜਵਾਨ ਜਿਹੜੇ ਨੇ ਉਹਨਾਂ ਨੂੰ ਦੱਸਦੇ ਨੇ ਕਿ ਸਾਡੇ ਕੀ ਕੁਝ ਹੱਕ ਨੇ। ਸਿੱਧੇ ਤੌਰ ਤੇ ਕਹਿੰਦੇ ਆ ਕਿ ਮੁਆਫ ਕਰਨ ਵਾਲੀ ਗੱਲ ਨਹੀਂ ਹੈਗੀ, ਇਹਦੇ 'ਚ ਤਾਂ ਮਿਸਾਲੀ ਸਜ਼ਾ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਹੋਰ ਕੱਲ੍ਹ ਨੂੰ ਕੋਈ ਅਜਿਹੀ ਭਾਸ਼ਾ ਵਰਤਣ ਤੋਂ ਪਹਿਲਾਂ ਸੌ ਵਾਰ ਸੋਚੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।